ਭਰਾਵਾਂ ਦੀ ਭਰਾਵੋ ਡਿਮਾਂਡ ਰਹਿੰਦੀ ਆ ਵੀ ਪਲੱਸ ਵਾਲਾ ਟਰੈਕਟਰ ਹੋਵੇ, ਐਡੀਸ਼ਨ ਨਾ ਹੋਵੇ, ਵੀ ਇਕੱਲਾ ਪਲੱਸ ਵਾਲਾ। ਕਿੰਨੇ ਹਾਰਸ ਪਾਵਰ ਵਕੀਲ ਇਹ?
ਇਹ 55 HP ਆ।
55 HP ਚ ਹੋਵੇ। ਵੀ ਕਈ ਭਰਾ ਅਲੱਗ-ਅਲੱਗ ਕਿਸੇ ਦੀ ਡਿਮਾਂਡ ਕੋਈ ਰਹਿੰਦੀ, ਕਿਸੇ ਦੀ ਕੋਈ ਰਹਿੰਦੀ ਆ। ਇਹ 55 ਹਾਰਸ ਪਾਵਰ ਵਾਲਾ ਟਰੈਕਟਰ ਆ, ਪਲੱਸ ਵਾਲਾ 55 ਹਾਰਸ ਪਾਵਰ ਆ ਨਾ? ਹਾਂ, ਤੇ
ਇਹ ਸਪੈਸ਼ਲ ਐਡੀਸ਼ਨ ਵਾਲਾ ਸਾਈਡ ਕਲੱਚ ਆ ਗਿਆ।
ਸਾਈਡ ਕਲੱਚ ਆ ਗਿਆ ਇਹ। ਐ ਮਤਲਬ 3 ਸਪੀਡ ਤਾਂ ਹੈਗੀ ਆ। ਹੋਰ ਕੀ ਫੰਕਸ਼ਨ ਹੈ ਇਹਦੇ ਵਿੱਚ?
ਇਹ ਮਤਲਬ ਸਪੈਸ਼ਲ ਐਡੀਸ਼ਨ ਵਾਲੀ ਗੇਅਰ ਆ ਜਾਂਦਾ ਨਾ।
ਸਪੈਸ਼ਲ ਐਡੀਸ਼ਨ ਵਾਲੀ ਗੇਅਰ ਆ ਗਿਆ। ਮਤਲਬ ਬਹੁਤ ਸਾਫ਼ ਆ ਟਰੈਕਟਰ ਯਾਰ, ਕੰਡੀਸ਼ਨ ਚੈੱਕ ਕਰ ਲਓ। ਕਿਸੇ ਵੀਰ ਨੇ ਲੈਣਾ ਹੋਵੇ ਤਾਂ 1.5 ਲੱਖ, 1.5 ਪੌਣੇ 2 ਲੱਖ ਰੁਪਈਆ ਭਰ ਕੇ, ਬਾਕੀ ਆਸਾਨ ਕਿਸ਼ਤਾਂ। ਤੁਹਾਨੂੰ ਪਤਾ ਵੜੈਚ ਟਰੈਕਟਰ ਦੀ ਸਕੀਮਾਂ ਚੱਲਦੀਆਂ ਰਹਿੰਦੀਆਂ, ਆਸਾਨ ਕਿਸ਼ਤਾਂ 'ਚ ਟਰੈਕਟਰ ਲਿਜਾ ਸਕਦਾ। ਇਹ ਗੌਰ ਨਾਲ ਇਹਦੇ ਟਾਇਰ 90 ਪੈਸੇ ਹੈਗੇ ਆ ਨਾ?
ਆਰਾਮਦਾਰੀ ਨਾਲ।
90 ਪੈਸੇ ਟਾਇਰ ਆ। ਕੰਡੀਸ਼ਨ ਤੁਸੀਂ ਚੈੱਕ ਕਰ ਹੀ ਸਕਦੇ ਹੋ। ਸਰਪੰਚ, ਸਰਪੰਚ ਟਰੈਕਟਰ ਆ। ਕਿਸੇ ਵੀਰ ਨੇ ਪੁੱਛਣਾ ਹੋਵੇ ਸਰਪੰਚ ਦੇ ਨਾਂ ਤੇ, ਕਿਉਂ ਅਲੱਗ-ਅਲੱਗ ਨਾਂ ਰੱਖ ਦਿੰਦੇ ਆ ਜਿਆਦਾ, ਵੀ ਕੀ ਟਰੈਕਟਰ ਤੇ ਕੀ ਲਿਖਿਆ, ਉਸ ਹਿਸਾਬ ਨਾਲ ਨਾਂ ਇਹਦੇ ਉੱਤੇ ਸਰਪੰਚ ਲਿਖਿਆ ਹੋਇਆ। ਕਿਸੇ ਵੀਰ ਨੇ ਲੈਣਾ, ਕੰਡੀਸ਼ਨ ਚੈੱਕ ਕਰ ਹੀ ਲਓ। ਚਲਾਈ ਚਲੂਈ ਓਕੇ ਆ ਇੰਜਨ ਗੇਅਰ ਦਾ?
ਜਮਾਂ ਬਿਲਕੁਲ ਬਾਹ ਕੇ ਤਸੱਲੀ ਕਰਕੇ
ਬਾਹ ਕੇ ਤਸੱਲੀ ਕਰਕੇ ਇੰਜਨ ਗੇਅਰ ਦਾ ਚੈੱਕ ਕਰਕੇ ਵਕੀਲ ਕਹਿੰਦਾ ਲਿਜਾ ਸਕਦੇ ਹੋ। ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ, 2000 ਤੇ 16 16 ਮਾਡਲ ਆ, ਪਲੱਸ ਵਾਲਾ।
16 ਮਾਡਲ।
ਕੰਡੀਸ਼ਨ ਚੈੱਕ ਕਰ ਲਓ। ਇਹ ਮਤਲਬ ਟਾਇਰ ਮੂਹਰਲੇ ਜਹਾਜੀ ਪਾਏ ਹੋਏ ਆ ਵੀ 95 ਪੈਸੇ ਟਾਇਰ ਆ, 24 ਮਾਡਲ ਟਾਇਰ ਆ, ਨਵੇਂ ਵਰਗਾ ਟਰੈਕਟਰ ਆ ਵੀਰੋ। ਕਿਸੇ ਵੀਰ ਨੇ, ਭਰਾ ਨੇ, ਸੱਜਣ ਨੇ, ਮਿੱਤਰ ਨੇ ਟਰੈਕਟਰ ਲੈਣਾ, ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰਕੇ ਤੁਸੀਂ ਇਹ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਸਾਈਡ ਕਲੱਚ, 3 ਸਪੀਡ ਆ। ਦੇਖੋ ਕੰਡੀਸ਼ਨ ਇਹਦੀ ਚੈੱਕ ਕਰ ਹੀ ਲਓ ਟਰੈਕਟਰ ਦੀ।
ਡਬਲ ਡਿਸਟ੍ਰੀਬਿਊਟਰ ਆ ਗਿਆ।
ਡਬਲ ਡਿਸਟ੍ਰੀਬਿਊਟਰ ਆ ਗਿਆ। ਫੰਕਸ਼ਨ ਸਾਰੇ ਆ ਗਏ ਨਾ ਉਹਦੇ ਵਾਲੇ?
ਹਾਂ ਹਾਂ, ਸਾਰੇ ਟੌਪ ਮਾਡਲ ਹੀ ਆ ਗਿਆ ਟਰੈਕਟਰ।
ਅੱਛਾ, ਟੌਪ ਮਾਡਲ ਹੀ ਆ ਗਿਆ। 5,75,000 ਰੁਪਇਆ ਡਿਮਾਂਡ ਆ। ਸਾਡੇ ਕੋਲੇ ਇਹਦੇ ਵਿੱਚ ਆਪਣੇ ਕੋਲ ਕਿਹੜੇ ਕਿਹੜੇ ਮਾਡਲ, ਕਿੰਨੇ ਟਰੈਕਟਰ ਆਪਣੇ ਕੋਲੇ?
14 ਮਾਡਲ ਖੜਾ ਹੈਗਾ, 15 ਮਾਡਲ ਖੜਾ ਹੈਗਾ, 12 ਮਾਡਲ ਖੜਾ ਹੈਗਾ।
14 ਹੀ ਆ ਉਹ ਵੀ ਵਕੀਲ।
14 ਹੀ।
ਹਾਂ, ਦੋ 14, ਇੱਕ 15, ਇੱਕ 16, ਹਨਾ। ਇਹ ਐ ਮਤਲਬ ਵੀ ਅੱਜ ਹੋਰ ਵੀ ਟਰੈਕਟਰ, ਮਤਲਬ ਐਡੀਸ਼ਨ ਵੀ ਆ ਸਕਦਾ। ਅੱਜ ਗੱਲਬਾਤ ਚੱਲੀ ਜਾਂਦੀ, ਸੌਦਾ ਚੱਲੀ ਜਾਂਦਾ ਸੀਗਾ। ਜਰੂਰ ਸੰਪਰਕ ਕਰ ਲਓ। ਆ ਸ਼ੋਖ ਅੱਛਾ ਖੋਲ ਕੇ ਦਿਖਾਈ ਵਕੀਲ ਬੱਜੀ ਸੈਲ ਮਾਰੀ ਉੱਤੇ ਬਹਿ ਕੇ। ਤੁਹਾਨੂੰ ਆਵਾਜ਼ ਵਗੈਰਾ ਵੀ ਚੈੱਕ ਕਰਾ ਦਿੰਦੇ ਆ, ਸਾਰਾ ਕੁਝ ਡਿਟੇਲ 'ਚ ਤੁਹਾਨੂੰ ਜਾਣਕਾਰੀ ਦੇ ਹੀ ਦਿੰਦੇ ਆ ਭਰਾਵੋ। ਵਧੀਆ ਸਾਫ ਸੁਥਰਾ ਹਾਲਤ 'ਚ ਟਰੈਕਟਰ ਆਇਆਗਾ। ਤੁਹਾਨੂੰ ਆ ਦੇਖੋ ਆਵਾਜ਼ ਵਗੈਰਾ, ਟਰਬੋ ਹੁੰਦੀ ਹੈ ਇਹਨਾਂ ਟਰੈਕਟਰਾਂ ਦੇ, ਹਨਾ?
ਹਾਂ ਹਾਂ, ਟਰਬੋ ਆ ਗਿਆ। ਵਿੱਚ ਟਰਬੋ ਤੋਂ ਬਿਨਾਂ ਵੀ ਹੁੰਦੇ ਆ, ਟਰਬੋ ਵਾਲਾ।
ਕਾਰ ਮਾੜਾ ਰੇਸ ਕਰੀ।
ਵੇਖ ਮਾੜੀ।
ਆਹ ਦੇਖੋ ਤੁਹਾਨੂੰ ਰੇਸ ਰੂਸ ਮਾਰ ਕੇ, ਹੱਥ ਵਾਲੀ ਕਰਦੇ, ਹੱਥ ਵਾਲੀ। ਆਹ ਦੇਖੋ ਕੱਲੀ ਕੱਲੀ ਤੁਹਾਨੂੰ ਚੀਜ਼ ਚੈੱਕ ਕਰਾਤੀ ਭਰਾਵੋ। ਵਿੱਚ ਭਰਾ ਕਹਿੰਦੇ ਸਾਨੂੰ ਵੀਡੀਓ ਪਾ ਦੇ, ਬੰਦ ਨਾ ਕਰੀ ਚਲੀ ਜਾਂਦੇ। ਵੀਡੀਓ ਵਗੈਰਾ ਪਾਉਣੀ ਮੁਸ਼ਕਲ ਆ, ਜ਼ਿਆਦੇ ਟਰੈਕਟਰ ਹੁੰਦੇ ਆ ਭਰਾਵੋ, ਵੀ ਇੰਨੇ ਟਰੈਕਟਰਾਂ 'ਚ ਨਹੀਂ ਪਤਾ ਲੱਗਦਾ। ਆਹ ਤੋਰ ਵਕੀਲ। ਸਾਡਾ ਪਿੰਡ ਭਾਈ ਬਖਤੌਰ ਆ, ਡਿਸਟ੍ਰਿਕਟ ਬਠਿੰਡਾ ਸਾਡਾ ਪਿੰਡ ਪੈ ਜਾਂਦਾ। ਜੇਕਰ ਭਰਾਵੋ ਤੁਸੀਂ ਨਵੇਂ ਨਵੇਂ ਟਰੈਕਟਰਾਂ ਆਸਾਨ ਕਿਸ਼ਤਾਂ ਤੇ ਟਰੈਕਟਰ ਲੋਨ ਮੇਲੇ 'ਚ ਤੁਸੀਂ ਟਰੈਕਟਰ ਖਰੀਦਣੇ ਆ, ਤੁਸੀਂ ਵੀ ਐ ਮੰਨ ਲਓ ਟਰੈਕਟਰ ਖਰੀਦ ਕੇ ਲਿਜਾ ਸਕਦੇ ਹੋ। ਟਰੈਕਟਰ ਲੋਨ ਮੇਲਾ, ਬਹੁਤ ਭਾਰੀ ਗਿਣਤੀ 'ਚ ਮੇਲਾ ਲੱਗਿਆ ਹੋਇਆ। ਬਹੁਤ ਨਵੇਂ ਨਵੇਂ ਟਰੈਕਟਰ, ਵੜੈਚ ਟਰੈਕਟਰ ਜਦੋਂ ਮਿਲਦੇ ਆ, ਆਸਾਨ ਕਿਸ਼ਤਾਂ, ਆਸਾਨ ਕਿਸ਼ਤਾਂ 'ਚ ਟਰੈਕਟਰ ਮਿਲਦੇ ਆ। ਜਲਦ ਸੰਪਰਕ ਕਰ ਲਓ। ਵੜੈਚ ਟਰੈਕਟਰ, ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਟਰੈਕਟਰ ਲੋਨ ਮੇਲਾ ਲੱਗਿਆ ਹੋਇਆ ਹੈਗਾ। ਜੇਕਰ ਤੁਸੀਂ ਟਰੈਕਟਰ ਲੈਣਾ ਗਾ ਤਾਂ ਆਹ ਰੋਡ ਤੇ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ ਭਰਾਵੋ। ਸਾਡਾ ਆਹ ਰੋਡ ਤੇ ਪਿੰਡ ਪੈ ਜਾਂਦਾ ਹੈ। ਲੋਕੇਸ਼ਨ ਤੁਹਾਨੂੰ ਪਤਾ ਹੀ ਹੈ ਭਰਾਵਾਂ ਨੂੰ ਕਿਹੜੇ ਸਾਡੇ ਨਾਲ ਜੁੜੇ ਆ ਵੀ ਆਹ ਲੋਕੇਸ਼ਨ ਤੇ ਸਾਡਾ ਪਿੰਡ ਆ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਨੂੰ, ਸਤਿ ਸ਼੍ਰੀ ਅਕਾਲ।